ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸ ਵਿਚਾਰੇ ਕੋਲ ਜ਼ਮੀਨ ਬਹੁਤ ਹੀ ਘੱਟ ਸੀ, ਇਸ ਲਈ ਉਹਦਾ ਵਿਆਹ ਕਰਵਾਉਣ ਲਈ ਕੋਈ ਤਿਆਰ ਨਹੀਂ ਸੀ ਹੁੰਦਾ। ਪਰ ਉਹ ਬਹੁਤ ਹੀ ਜ਼ਿਆਦਾ ਮਿਹਨਤੀ ਤੇ ਇਮਾਨਦਾਰ ਸੀ। ਸੋ ਉਸਦੇ ਮਿਹਨਤੀ ਤੇ ਇਮਾਨਦਾਰ ਵਾਲੇ ਸੁਭਾਅ ਨੂੰ ਦੇਖਦਿਆਂ ਹੋਇਆਂ ਕਿਸੇ ਭੱਦਰ ਪੁਰਸ਼ ਨੇ ਉਹਦਾ ਵਿਆਹ ਇੱਕ ਗਰੀਬ ਘਰ ਦੀ ਲੜਕੀ ਨਾਲ ਕਰਵਾ ਦਿੱਤਾ। ਉਹਦੀ ਵਹੁਟੀ ਵੀ ਬਹੁਤ ਹੀ ਚੰਗੇ ਸੰਸਕਾਰਾਂ ਵਾਲੀ ਸੀ। ਬਹੁਤ ਹੀ ਵਧੀਆ ਖਾਨਦਾਨ ਵਿੱਚ ਪਲੀ ਹੋਣ ਕਰਕੇ ਉਹ ਆਪਣੇ ਪਤੀ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀ ਸੀ ਤੇ ਉਹ ਦੋਵੇਂ ਰਲ ਕੇ ਬਹੁਤ ਹੀ ਥੋੜ੍ਹੀ ਜਿਹੀ ਜ਼ਮੀਨ ਵਿੱਚੋਂ ਵੀ ਚੰਗੀ ਉਪਜ ਪੈਦਾ ਕਰ ਲੈਂਦੇ ਸਨ। ਕੁਝ ਸਮੇਂ ਬਾਅਦ ਉਹਨਾਂ ਦੇ ਚਾਰ ਪੁੱਤਰ ਪੈਦਾ ਹੋਏ। ਉਹਨਾਂ ਦੋਵਾਂ ਜੀਆਂ ਨੇ ਰਲ ਕੇ ਉਹਨਾਂ ਚਾਰਾਂ ਦਾ ਚੰਗੀ ਤਰ੍ਹਾਂ ਪਾਲਣ ਪੋਸ਼ਣ ਕੀਤਾ। ਸੋ ਇਸ ਤਰ੍ਹਾਂ ਦੇ ਸੁਖਾਵੇਂ ਮਾਹੌਲ ਵਿੱਚ ਪਲੇ ਹੋਣ ਕਰਕੇ ਉਹ ਚਾਰੇ ਹੀ ਆਪਣੇ ਮਾਪਿਆਂ ਦੇ ਆਗਿਆਕਾਰੀ ਪੁੱਤਰ ਸਾਬਤ ਹੋਏ। ਜਿਹਨੂੰ ਜੋ ਵੀ ਕੰਮ ਕਰਨ ਲਈ ਪਿਤਾ ਕਹਿੰਦਾ, ਹਰ ਇੱਕ ਆਪਣਾ ਕੰਮ ਬਹੁਤ ਜਲਦੀ ਤੇ ਖਿੜੇ ਮੱਥੇ ਕਰਦਾ ਤੇ ਉਹ ਇੱਕ ਦੂਸਰੇ ਤੋਂ ਵੱਧ ਕੇ ਕੰਮ ਕਰਨ ਨੂੰ ਤਿਆਰ ਰਹਿੰਦੇ। ਸੋ ਉਹਨਾਂ ਚਾਰਾਂ ਨੇ ਜਵਾਨ ਹੋ ਕੇ ਖੇਤੀ ਦਾ ਤੇ ਪਸ਼ੂਆਂ ਦੀ ਸਾਂਭ ਸੰਭਾਲ ਦਾ ਕੰਮ ਵੀ ਚੰਗੀ ਤਰ੍ਹਾਂ ਸੰਭਾਲਣਾ ਸ਼ੁਰੂ ਕਰ ਦਿੱਤਾ ਸੀ। ਪਿਤਾ ਜਿਹੜੀ ਵੀ ਜ਼ਿੰਮੇਵਾਰੀ ਕਿਸੇ ਨੂੰ ਵੀ ਦਿੰਦਾ, ਉਹ ਹਰ ਹਾਲਤ ਵਿੱਚ ਉਸ ਜ਼ਿੰਮੇਵਾਰੀ ਨੂੰ ਬੜੀ ਹੀ ਲਗਨ ਤੇ ਮਿਹਨਤ ਨਾਲ ਪੂਰੀ ਕਰਦਾ। ਇੱਕ ਦਿਨ ਉਹ ਕਿਸਾਨ ਪਿੱਪਲ ਦੇ ਦਰੱਖਤ ਥੱਲੇ ਬੈਠਾ ਬਾਣ ਦਾ ਰੱਸਾ ਵੱਟ ਰਿਹਾ ਸੀ। ਪਿੱਪਲ ਦੇ ਉੱਤੇ ਇੱਕ ਕਾਂ ਬੈਠਾ ਸੀ। ਕਾਂ ਇਹ ਦੇਖ ਰਿਹਾ ਸੀ ਕਿ ਕਿਸਾਨ ਦੇ ਪੁੱਤਰ ਉਹਦੇ ਕਹਿਣ ਦੇ ਵਿੱਚ ਨੇ, ਜੋ ਵੀ ਕਿਸਾਨ ਕਹਿੰਦਾ ਉਹ ਉਹਦੇ ਪੁੱਤਰ ਕਰਦੇ ਨੇ ਤੇ ਇੱਕ ਤੋਂ ਵੱਧ ਕੇ ਇੱਕ ਅੱਗੇ ਹੋ ਕੇ ਕੰਮ ਕਰਦੇ ਨੇ ਤੇ ਕੰਮ ਨੂੰ ਝੱਟ ਹੀ ਮੁਕਾ ਦਿੰਦੇ ਨੇ। ਕਾਂ ਨੇ ਰੱਸਾ ਵੱਟਦੇ ਹੋਏ ਕਿਸਾਨ ਨੂੰ ਪੁੱਛਿਆ, ਬਾਬਾ ਜੀ, ਤੁਸੀਂ ਇਹ ਰੱਸਾ ਕਿਸ ਲਈ ਵੱਟ ਰਹੇ ਹੋ? ਇਹਦਾ ਤੁਸੀਂ ਕੀ ਕਰੋਗੇ? ਕਿਸਾਨ ਨੇ ਸਹਿਜ ਸੁਭਾਅ ਹੀ ਬੋਲ ਦਿੱਤਾ ਕਿ ਇਸ ਨਾਲ ਤੈਨੂੰ ਬੰਨਾਂਗਾ। ਕਾਂ ਇਹ ਸੁਣ ਕੇ ਸਹਿਮ ਗਿਆ। ਉਹਨੇ ਇਹਨੂੰ ਸੱਚ ਮੰਨ ਲਿਆ ਤੇ ਉਹ ਡਰ ਗਿਆ ਕਿ ਇਹ ਤਾਂ ਮੈਨੂੰ ਸੱਚਮੁੱਚ ਹੀ ਬੰਨ੍ਹ ਦੇਣਗੇ ਤੇ ਬੋਲਿਆ ਕਿ ਬਾਬਾ ਜੀ, ਤੁਸੀਂ ਜੇਕਰ ਮੈਨੂੰ ਬੰਨ੍ਹਣਾ ਛੱਡ ਦਿਓਗੇ ਤਾਂ ਮੈਂ ਤੁਹਾਨੂੰ ਇਸ ਪਿੱਪਲ ਦੀ ਜੜ੍ਹ ਵਿੱਚ ਦੱਬਿਆ ਹੋਇਆ ਖਜ਼ਾਨਾ ਦੱਸ ਦਿੰਦਾ ਹਾਂ। ਕਿਸਾਨ ਨੇ ਕਿਹਾ, ਠੀਕ ਹੈ, ਦੱਸ। ਕਾਂ ਪਿੱਪਲ ਤੋਂ ਥੱਲੇ ਆ ਕੇ ਜੜ੍ਹ ਵਿੱਚ ਪੰਜੇ ਮਾਰਨ ਲੱਗਾ। ਕਿਸਾਨ ਨੇ ਆਪਣੇ ਚਾਰਾਂ ਪੁੱਤਰਾਂ ਨੂੰ ਬੁਲਾ ਕੇ ਟੋਇਆ ਪੁੱਟਿਆ ਤੇ ਉੱਥੋਂ ਖਜ਼ਾਨਾ ਨਿਕਲ ਆਇਆ। ਉਹ ਦਿਨਾਂ ਵਿੱਚ ਹੀ ਅਮੀਰ ਹੋ ਗਏ। ਸੋ ਇਹ ਖਜ਼ਾਨੇ ਬਾਰੇ ਕਾਂ ਵੱਲੋਂ ਦੱਸਣ ਤੇ ਗਵਾਂਢੀਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਉਹ ਵੀ ਇਸੇ ਤਰ੍ਹਾਂ ਹੀ ਕਰਨ ਲੱਗੇ, ਕਿਉਂਕਿ ਉਸ ਗਵਾਂਢੀ ਦੇ ਵੀ ਚਾਰ ਪੁੱਤਰ ਸਨ, ਪਰ ਉਹ ਕਿਸਾਨ ਆਪ ਵੀ ਆਲਸੀ ਸੀ ਤੇ ਉਹਦੇ ਸਾਰੇ ਪੁੱਤਰ ਵੀ ਆਲਸੀ ਤੇ ਕੰਮਚੋਰ ਸੀ।
ਜੋ ਵੀ ਉਹਨਾਂ ਨੂੰ ਪਿਤਾ ਕਰਨ ਨੂੰ ਕਹਿੰਦਾ, ਉਹ ਇੱਕ ਦੂਸਰੇ ਉੱਪਰ ਸੁੱਟ ਦਿੰਦੇ, ਮੈਂ ਕਿਉਂ ਕਰਾਂਗਾ, ਵੱਡੇ ਤੋਂ ਕਰਾ ਲਓ, ਛੋਟੇ ਤੋਂ ਕਰਾ ਲਓ। ਸੋ ਇਸ ਤਰ੍ਹਾਂ ਉਹ ਸਾਰੇ ਹੀ ਪਿਤਾ ਦੇ ਕਹਿਣੇ ਤੋਂ ਬਾਹਰ ਸਨ। ਕਿਸਾਨ ਉਹਨਾਂ ਨੂੰ ਜੋ ਵੀ ਕੰਮ ਦਿੰਦਾ, ਉਹ ਉਹਨਾਂ ਦਾ ਉਲਟ ਹੀ ਜਵਾਬ ਦਿੰਦੇ ਤੇ ਦੂਜੇ ਨੂੰ ਆਖਣ ਲਈ ਕਹਿ ਦਿੰਦੇ। ਚਾਰੇ ਉਹਦੀ ਕੋਈ ਵੀ ਗੱਲ ਨਹੀਂ ਸੀ ਮੰਨਦੇ। ਇੱਕ ਦਿਨ ਉਹਨਾਂ ਦੇ ਪਿਤਾ ਦੇ ਮਨ ਵਿੱਚ ਆਇਆ ਕਿ ਮੈਂ ਵੀ ਕਾਂ ਦੇ ਨਾਲ ਗੁਆਂਢੀ ਵਾਲਾ ਡਰਾਮਾ ਕਰਕੇ ਵੇਖਾਂ, ਹੋ ਸਕਦਾ ਕਾਂ ਮੈਨੂੰ ਵੀ ਖਜ਼ਾਨਾ ਦੱਸ ਦੇਵੇ। ਸੋ ਉਹ ਵੀ ਉਵੇਂ ਹੀ ਪਿੱਪਲ ਥੱਲੇ ਬੈਠ ਕੇ ਰੱਸਾ ਵੱਟਣ ਲੱਗ ਗਿਆ। ਕਾਂ ਵੀ ਉੱਥੇ ਹੀ ਆ ਕੇ ਟਾਹਣੀ 'ਤੇ ਬੈਠ ਗਿਆ। ਉਹਨੂੰ ਰੱਸਾ ਵੱਟਦਿਆਂ ਦੇਖ ਕੇ ਕਾਂ ਨੇ ਫਿਰ ਪੁੱਛਿਆ, ਬਾਬਾ ਜੀ, ਰੱਸਾ ਵੱਟ ਕੇ ਕੀ ਕਰੋਗੇ? ਕਿਸਾਨ ਨੇ ਗੁਆਂਢੀ ਦੇ ਵਾਂਗੂ ਹੀ ਸੇਮ ਉਹਨੇ ਵੀ ਉਸੇ ਤਰ੍ਹਾਂ ਹੀ ਸਹਿਜ ਸੁਭਾਅ ਵਾਲੇ ਲਿਹਾਜ਼ੇ ਦੇ ਵਿੱਚ ਹੀ ਇਹ ਸ਼ਬਦ ਫਿਰ ਕਹੇ ਕਿ ਇਹਦੇ ਨਾਲ ਮੈਂ ਤੈਨੂੰ ਬੰਨਾਂਗਾ। ਇਹ ਲਫ਼ਜ਼ ਸੁਣ ਕੇ ਕਾਂ ਖਿੜਖਿੜਾ ਕੇ ਹੱਸ ਪਿਆ ਤੇ ਕਹਿਣ ਲੱਗਾ, ਤੂੰ ਮੈਨੂੰ ਬੰਨ੍ਹੇਗਾ? ਤੂੰ ਮੈਨੂੰ ਕੀ ਬੰਨ੍ਹੇਗਾ? ਤੇਰੇ ਤੋਂ ਤਾਂ ਆਪਣੇ ਟੱਬਰ ਨੂੰ ਹੀ ਇੱਕ ਰੱਸੇ ਵਿੱਚ ਨਹੀਂ ਬੰਨ੍ਹਿਆ ਜਾ ਰਿਹਾ। ਕੋਈ ਤੇਰੀ ਗੱਲ ਨਹੀਂ ਮੰਨਦਾ, ਦੀਵਾਨੀ ਜਿੰਨਾ ਤੇਰੇ 'ਤੇ ਕਿਸੇ ਨੂੰ ਯਕੀਨ ਨਹੀਂ, ਨਾ ਤੇਰੀ ਪੁੱਛ ਹੈ ਇਸ ਘਰ ਵਿੱਚ, ਤੂੰ ਮੈਨੂੰ ਬੰਨ੍ਹੇਗਾ? ਸੋ ਜਿਸ ਬਾਬੇ ਦੀ ਰੀਸ ਕਰਕੇ ਖਜ਼ਾਨਾ ਲੈਣ ਦੀ ਤੂੰ ਕੋਸ਼ਿਸ਼ ਕਰ ਰਿਹਾ, ਉਹ ਤੁਹਾਡੀ ਬੇਇਤਫਾਕੀ ਕਰਕੇ ਪੂਰੀ ਨਹੀਂ ਹੋ ਸਕਦੀ। ਬਾਬਾ ਜੀ ਤੇ ਆਪਣੇ ਪੁੱਤਰਾਂ ਦੀ ਮਿਹਨਤ ਤੇ ਏਕਤਾ ਦੇਖ ਕੇ ਮੈਂ ਉਸ ਨੂੰ ਖਜ਼ਾਨਾ ਦੱਸ ਦਿੱਤਾ ਸੀ, ਇਹ ਤੇਰੇ ਵੱਸ ਦਾ ਨਹੀਂ ਹੈ। ਸੋ ਦੋਸਤੋ, ਏਕੇ ਤੇ ਮਿਹਨਤ ਵਿੱਚ ਹੀ ਬਰਕਤ ਹੁੰਦੀ ਹੈ। ਸਾਨੂੰ ਵੀ ਆਪਣੇ ਘਰ ਵਿੱਚ ਏਕਤਾ ਰੱਖਣੀ ਚਾਹੀਦੀ ਹੈ ਤੇ ਮਿਹਨਤ ਕਰਨ ਤੋਂ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ।